ਉਹ ਜੀ ਬਾਈ ਜਮਾਂ ਹੀ ਸਾਇਲੈਂਟ ਚੱਲ ਰਿਹਾ, ਕੋਈ ਵਾਈਬ੍ਰੇਸ਼ਨ ਨਹੀਂ। ਕੀ ਮਾੜਾ ਮੋਟਾ ਬੰਪਰ ਸ਼ੰਪਰ ਪੇਂਟ ਹੋ ਸਕਦਾ, ਬਾਕੀ ਗੱਡੀ ਜੈਨੂਅਨ ਆ ਸਾਰੀ।
ਓਕੇ ਆ, ਸਕਰੀਨ ਲੱਗੀ ਹੋਈ ਆ।
ਬਾਈ ਵਿੱਚ ਤੇ ਗੱਡੀ ਬੜੀ ਘੈਂਟ ਆ ਯਾਰ। ਲੋ ਜੀ, ਵਿੱਚੋਂ ਗੱਡੀ ਪੂਰੀ ਸਾਫ਼ ਐਨ ਓਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਸਬਸਿਡੀਆਂ ਨਿਕਲਣੀਆਂ ਤੁਹਾਨੂੰ ਪਤਾ ਸ਼ੁਰੂ ਹੋ ਗਈਆਂ, ਲਿਸਟ ਨਿਕਲੀ ਸੀ ਕੱਲ ਪਰਸੋਂ, ਤੇ ਰੋਪੜ ਦੀ, ਮੋਹਾਲੀ ਦੀ ਵੀ ਨਿਕਲੀ ਆਈ, ਲੁਧਿਆਣੇ ਦੀ। ਤੇ ਅੱਜ ਪਹਿਲਾ ਸੁਪਰ ਸੀਡਰ ਰੋਪੜ ਤੋਂ ਚੱਲਿਆ ਬਾਈ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੇ ਫੁੱਟਾ ਚੱਲਿਆ। ਬਲੌਗ 'ਚ ਬਣੇ ਰਹੋ ਜੀ। ਲੋ ਜੀ ਮਿੱਤਰੋ, ਸਬਸਿਡੀਆਂ ਦੀ ਸ਼ੁਰੂਆਤ ਅੱਜ ਪਹਿਲਾ ਸੁਪਰ ਸੀਡਰ ਰੋਪੜ ਤੇ ਦੇਣ ਲੱਗੇ ਆ ਜੀ। ਤੇ ਜਿਨ੍ਹਾਂ ਦੀ ਆਪਾਂ ਨੇ ਉਦੋਂ ਲਿਸਟ ਵੀ ਮੈਂ ਤੁਹਾਨੂੰ ਇੱਕ ਵਾਰ ਦੁਬਾਰਾ ਦਿਖਾਊਂਗਾ, ਜਿਹਨੇ ਵੀਰਾਂ ਨੇ ਭਰੀਆਂ ਹੋਈਆਂ ਲਿਸਟ ਮੈਂ ਆਪਣਾ ਨਾਮ ਚੈੱਕ ਕਰ ਲਿਓ, ਠੀਕ ਹੈ ਜੀ। ਤੇ ਇਹਦਾ ਕੁਝ ਟਾਈਮ ਪੀਰੀਅਡ ਹੁੰਦਾ, ਉਹਦੇ ਵਿੱਚ ਵਿੱਚ ਲੈਣਾ ਹੁੰਦਾ ਜੀ। ਭੁਪਿੰਦਰ ਬਾਈ ਨਾਲ ਮਿਲਾਉਂਦੇ ਤੁਹਾਨੂੰ। ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਦੇਖਣ ਵਾਲਿਆਂ ਨੂੰ।
ਵਾਹ ਵਧੀਆ ਬਾਈ। ਅੱਜ ਪਹਿਲਾ ਸੁਪਰ ਸੀਡਰ ਦੇ ਰਹੇ ਹਾਂ ਜੀ।
ਹਾਂਜੀ ਹਾਂ,
ਕਿੰਨੇ ਬੰਦੇ ਦੀ ਲਿਸਟ ਆਈ ਆ ਬਾਈ ਹੁਣ ਤੱਕ?
ਇਹ ਆਪਣੇ ਰੋਪੜ 'ਚ ਹੈਗੇ ਆ ਚੁਰੰਜਾ ਜਾਣੇ, ਚੁਰੰਜਾ ਜਾਣੇ।
ਚੁਰੰਜਾ ਬੰਦੇ ਬਾਈ ਰੋਪੜ ਤੋਂ ਹੁਣ ਤੱਕ ਚੁਰੰਜਾ ਜਣਿਆਂ ਦੀ ਲਿਸਟ ਆਈ ਆ। ਬਾਕੀ ਦਾ ਹਜੇ ਨਾਮ ਉਹਦੇ ਵਿੱਚ ਆ, ਠੀਕ ਹੈ ਜੀ।
ਹਾਂ
ਬਾਕੀ ਜਿਹੜੀ ਕਿ ਨਿਕਲੂਗੀ ਵੀ ਸਾਰਿਆਂ ਦੀ, ਹੈ ਨਾ?
ਹਾਂ, ਨਿਕਲਣੀ ਹੈ ਜਿਵੇਂ ਜਿਵੇਂ ਬਸ ਮੌਕਾ ਮਿਲੂਗਾ ਟਾਈਮ।
ਠੀਕ ਹੈ ਬਾਈ। ਆ ਆਪਣਾ ਪਹਿਲਾਂ ਅੱਠ ਫੁੱਟਾ ਦਿੱਤਾ ਜੀ ਅੱਜ, ਠੀਕ ਹੈ ਜੀ।
ਇਹਦਾ ਅੱਠ ਫੁੱਟ।
ਟਰੈਕਟਰ ਤਾਂ ਬੜਾ ਬਾਈ ਵਧੀਆ ਚਲਾਊਗਾ ਨਾ ਨਾ।
ਹਾਂ ਹਾਂ, ਇਹਨੂੰ ਪਰਵਾਹ ਹੀ ਨਹੀਂ ਟਰੈਕਟਰ ਨੂੰ, ਉੱਠਦਾ ਵੀ ਨਹੀਂ ਗਾ ਟਰੈਕਟਰ ਜਮੀ।
ਅੱਛਾ ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ।
ਹਾਂ
ਬਾਕੀ ਬਾਈ ਸਬਸਿਡੀ ਤਾਂ ਮਤਲਬ ਕਿ ਬੰਦੇ ਦੇ ਖਾਤੇ 'ਚ ਜਾਣੀ ਹੈ ਨਾ, ਆਪਾਂ ਨੇ ਜੋ ਵੀ ਕਾਰਵਾਈ ਕਰਕੇ ਬਿੱਲ ਚੜਾ ਦੇਣਾ ਪੋਰਟਲ ਤੇ।
ਹਾਂ, ਬਿੱਲ ਚੜਾ ਦੇਣਾ, ਜ਼ਿਮੀਦਾਰ ਦੇ ਖਾਤੇ ਚ ਆਉਣੇ ਸਰ।
ਠੀਕ ਹੈ ਜੀ।
ਹਾਂ,
ਬਾਕੀ ਸਬਸਿਡੀ ਆਏ ਤੇ ਪਤਾ ਲੱਗੂ ਵੀ ਕਿੰਨੀ ਆਉਂਦੀ ਹੈ ਨਾ, ਆਏ ਤੇ ਪਤਾ ਲੱਗੂ ਬਾਈ।
ਸਬਸਿਡੀ ਆਏ ਤੇ ਪਤਾ ਲੱਗੂ।
ਕਹਿੰਦੇ ਤਾਂ ਬਾਈ ਇੱਕ ਲੱਖ ਵੀਹ ਹਜ਼ਾਰ ਪੱਚੀ ਹਜ਼ਾਰ ਆਉਣੀ ਆ, ਬਾਕੀ ਆਏ ਤੇ ਪਤਾ ਲੱਗੂ। ਲਓ ਜੀ,
ਥੋੜਾ ਜਿਹਾ ਨੀਵੀਂ ਕਰ ਦੋ, ਥੋੜੀ ਜਿਹੀ ਲੈਫਟ ਨੀਵੀਂ ਕਰ ਦੋ ਮਾੜੀ ਜਿਹੀ।
ਲੈ ਜੀ ਹੁਣ ਚੈੱਕ ਕਰਾਉਣ ਲੱਗਿਆ ਬਾਈ।
ਇਹਦੀ ਕੀ ਆਉਣੀ ਆ?
ਬਾਕੀ ਮਿੱਤਰੋ ਸ਼ਕਤੀਮਾਨ ਦੇ ਬਾਰੇ ਬਹੁਤਾ ਕੁਝ ਦੱਸਣ ਦੀ ਲੋੜ ਹੈ ਨਹੀਂ, ਬਹੁਤ ਸਾਰੀ ਵੀਡੀਓ ਆਪਾਂ ਨੇ ਇਹਨਾਂ ਦਾ ਦੱਸਿਆ ਹੋਇਆ ਵੀ ਕਿੱਦਾਂ ਦਾ ਪ੍ਰੋਡਕਟ ਹੈ, ਕਿਆ ਚੀਜ਼ ਹੈ, ਠੀਕ ਹੈ ਜੀ। ਬਾਈ ਕਿੰਨੀਆਂ ਟੈਨਾਂ ਨੇ ਇਹਨੂੰ? ਆਹ ਚੌਦਾਂ ਟੈਨਾਂ ਬਾਈ, ਚੌਦਾਂ ਜੀ।
ਇਹਨੂੰ ਚੌਦਾਂ ਟਨ ਤੇ ਆਉਂਦਾ। ਹਾਂਜੀ,
ਦੂਏ ਦੀਆਂ ਸੱਤ ਫੁੱਟ ਦੀਆਂ ਬਾਰਾਂ ਹੁੰਦੀਆਂ, ਉਹਦੀਆਂ ਬਾਰਾਂ ਨਹੀਂ ਕਿ ਦੋ ਟੈਨਾਂ ਦਾ ਫਰਕ ਹੈ, ਠੀਕ ਹੈ ਬਾਈ।
ਉਹਦੀਆਂ ਬਾਰਾਂ ਟਨ।
ਬਾਕੀ ਬਾਈ ਉਹੀ ਆਪਣਾ ਇਹ ਆਪਣਾ ਦੂਜਾ ਜਿਹੜਾ ਗੇਅਰ ਵਾਲਾ ਮਾਡਲ ਹੈ ਜੀ, ਇੱਧਰ ਦੂਏ ਪਾਸੇ ਜੀ ਤੁਹਾਨੂੰ ਦਿਖਾ ਦਿੰਦਾ।
ਹਾਂ ਬਾਬਾ, ਕੱਟ ਪਿੰਨਾ।
ਆਹ ਦੇਖੋ ਜੀ, ਇਹ ਨਵਾਂ ਮਾਡਲ ਹੈ ਗੇਅਰ ਵਾਲਾ। ਪਹਿਲਾਂ ਇਹਦੇ 'ਚ ਚੈਨ ਵਾਲਾ ਮਾਡਲ ਆਉਂਦਾ, ਵੈਸੇ ਪਿਛਲੇ ਸਾਲ ਤੋਂ ਹੀ ਆਲੇ ਮਾਡਲ ਆਉਣੇ ਸ਼ੁਰੂ ਹੋ ਗਏ ਸੀਗੇ ਜੀ, ਠੀਕ ਆ। ਆਹ ਦੇਖੋ ਜੀ। ਬਾਕੀ ਰੇਟ ਦੀ ਗੱਲ ਕਰੀਏ ਤਾਂ ਆਪਾਂ ਤੁਹਾਨੂੰ ਦੱਸੂਗੇ ਰੇਟ ਬਾਈ ਵੀਡੀਓ 'ਚ। ਤੇ ਜਿਹਨੇ ਵੀ ਕੋਈ ਸ਼ਕਤੀਮਾਨ ਦਾ ਜਿਹਦੀ ਸਬਸਿਡੀ ਨਿਕਲੀ ਇਹਦਾ ਲੈਣਾ ਤਾਂ ਬਾਈ ਨਾਲ ਜ਼ਰੂਰ ਜ਼ਰੂਰ ਕੰਟੈਕਟ ਕਰਨਾ, ਵਧੀਆ ਰੇਟ 'ਤੇ ਦਵਾਵਾਂਗੇ ਐਨ ਤੁਹਾਨੂੰ ਆਪਾਂ, ਠੀਕ ਹੈ ਜੀ। ਸਾਡੇ ਰੋਪੜ ਦਾ ਹੋਵੇ, ਮੋਹਾਲੀ ਦਾ, ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਮਾਛੀਵਾੜਾ ਸਾਹਿਬ, ਇੱਧਰ ਲੁਧਿਆਣਾ ਏਰੀਆ ਬਾਈ ਆਪਣੇ ਕੋਲ ਹੈਗਾ ਨਾ ਜੀ, ਠੀਕ ਆ।
ਹਾਂ, ਅੱਧਾ
ਅੱਧਾ ਕੁ ਬਾਈ ਲੁਧਿਆਣਾ ਏਰੀਆ ਵੀ ਹੈਗਾ ਵਿੱਚ ਆਉਂਦਾ, ਠੀਕ ਹੈ ਜੀ।
ਨਵਾਂ ਸ਼ਹਿਰ ਹੋ ਗਿਆ।
ਨਵਾਂ ਸ਼ਹਿਰ, ਨਵਾਂ ਸ਼ਹਿਰ ਵੀ ਬਾਈ ਇਹਨਾਂ ਨੇ ਬ੍ਰਾਂਚ ਕਰੀ, ਜਿਹੜੇ ਵੀਰ ਨਵਾਂ ਸ਼ਹਿਰ ਏਰੀਆ ਵਾਲੇ ਉਹ ਵੀ ਜ਼ਰੂਰ ਆਹ ਚੀਜ਼ ਵਰਤ ਕੇ ਦੇਖਿਓ, ਵਰਤ ਕੇ ਪਤਾ ਲੱਗਦਾ ਬਾਈ।
ਲੋ ਜੀ ਬਾਈ, ਜਮਾਂ ਹੀ ਸਾਇਲੈਂਟ ਚੱਲ ਰਿਹਾ, ਕੋਈ ਵਾਈਬ੍ਰੇਸ਼ਨ ਨਹੀਂ। ਲੋ ਜੀ, ਬਾਕੀ ਬਾਈ ਹੁਣ ਦੋ ਤਿੰਨ ਮਹੀਨਿਆਂ ਤੱਕ ਲੋਡ ਪੈਣੀ ਇਹਦੀ, ਹੁਣ ਤਾਂ ਖੜਨਾ ਹੀ ਹੈ ਜਾ ਕੇ ਇਹ। ਬਾਕੀ ਬਾਈ ਇਹ ਛੇ ਸੌ ਪੰਜ ਹੈ D I C R D I, ਠੀਕ ਹੈ। ਪਹਿਲਾਂ ਮੈਨੂੰ ਛੇ ਸੌ ਪਚਵੰਜਾ ਹੀ ਸਮਝ ਗਿਆ, ਹੁਣ ਦੇਖਿਆ ਛੇ ਸੌ ਪੰਜ ਆ, ਠੀਕ ਹੈ ਜੀ, ਸੀ ਆਰ ਡੀ ਇੰਜਣ ਦੇ ਵਿੱਚ ਹੈ। ਬਾਕੀ ਇਹ ਜਿੰਨੇ ਵੀ ਟਰੈਕਟਰਾਂ ਨੇ ਸਾਰੇ ਸੀ ਆਰ ਡੀ ਇੰਜਣ ਬਣਾਏ ਆ ਬਾਈ, ਇਹਨਾਂ ਦਾ ਬਣਤਰ ਲਗਭਗ ਤਕਨੀਕ ਸਾਰੇ ਟਰੈਕਟਰਾਂ ਦੀ ਮਿਲਦੀ ਜੁਲਦੀ ਉਹ ਆ, ਠੀਕ ਹੈ ਜੀ। ਤੇ ਫਿਲਟਰ ਤਾਂ ਉਹੀ ਲਾਇਆ ਹੋਇਆ, ਡਰਾਈ ਏਅਰ ਫਿਲਟਰ, ਠੀਕ ਹੈ ਜੀ। ਬਾਕੀ ਮਤਲਬ ਕਿ ਹਰੇਕ ਚੀਜ਼ ਦੇ ਵਿੱਚ ਕਾਮਨ ਰੇਲ ਸਭ ਤੋਂ ਮੇਨ ਜਿਹੜੀ ਜਿਹਦਾ ਕੰਮ ਹੈ ਇਹਦਾ, ਜਿਹੜੀ ਆਹ ਚੀਜ਼ ਲਾਈ ਹੋਈ ਆ, ਇਹਦੇ ਵਿੱਚ ਇੰਨਾ ਜ਼ਿਆਦਾ ਪ੍ਰੈਸ਼ਰ ਹੁੰਦਾ ਬਾਈ ਤੇਲ ਦਾ, ਹੱਦੋਂ ਵੱਧ ਜਿੰਨਾ ਤੁਸੀਂ ਕਹਿ ਦੋ, ਠੀਕ ਹੈ ਜੀ। ਇਹ ਚੀਜ਼ ਦਾ ਬਹੁਤ ਧਿਆਨ ਰੱਖਣਾ। ਤੇ ਬਾਕੀ ਫਿਲਟਰ ਇਹਨੂੰ ਸਿੰਗਲ ਆਉਂਦਾ ਡੀਜ਼ਲ ਵਾਲਾ, ਨਹੀਂ ਬਾਈ ਇਹਨੂੰ ਡਬਲ ਲੱਗਿਆ ਹੋਇਆ, ਇਹਨੂੰ ਡਬਲ ਲੱਗਿਆ ਹੋਇਆ, ਜੌਂਡੀਅਰ ਦੇ ਵਿੱਚ ਸਿੰਗਲ ਆਉਂਦਾ। ਇੱਕ ਆਹ ਲਾਇਆ ਹੋਇਆ, ਠੀਕ ਹੈ, ਉਹਦੇ ਉੱਪਰ ਇੱਕ ਹੋਰ ਲੱਗਿਆ ਵਾ। ਆਹ ਵਾਲਾ ਇਲੈਕਟ੍ਰੋਨਿਕ ਆ ਬਾਈ, ਥੱਲੇ ਵਾਲਾ ਦੂਜਾ ਮੈਨੂਅਲ ਆ, ਆਹ ਉੱਪਰਲਾ ਇਲੈਕਟ੍ਰੋਨਿਕ ਆ, ਇਹਨੂੰ ਸੈਂਸਰ ਲੱਗੇ ਹੋਏ ਆ ਦੇਖੋ, ਠੀਕ ਹੈ ਜੀ। ਪੰਪ ਇਹਦਾ ਸਿਰਫ, ਪੰਪ ਦਾ ਸਿਰਫ ਤੁਹਾਨੂੰ ਅੱਗੇ ਵੀ ਦੱਸਿਆ, ਪੰਪ ਦਾ ਕੋਈ ਕੰਮ ਨਹੀਂ, ਪੰਪ ਦਾ ਸਿਰਫ ਪ੍ਰੈਸ਼ਰ ਦੇਣਾ, ਇਹਤੇ ਬਹੁਤ ਜ਼ਿਆਦਾ ਪ੍ਰੈਸ਼ਰ ਦਿੰਦਾ ਬਾਈ ਪੰਪ ਇਹ, ਠੀਕ ਹੈ। ਜਿਹੜੀ ਇਹਦੀ ਨੋਜ਼ਲਾਂ ਨੇ ਨਾ, ਇਹ ਅੱਗੇ ਨੋਜ਼ਲਾਂ, ਇਹ ਇਹਦੇ ਵਿੱਚ ਆ ਗਿਆ ਇੰਜੈਕਟਰ, ਜਿੱਦਾਂ ਆਪਣੇ ਕਾਰਾਂ ਦੇ ਵਿੱਚ ਆਉਂਦੇ ਸੀਗੇ, ਬਹੁਤ ਜ਼ਿਆਦਾ ਪ੍ਰੈਸ਼ਰ ਨਾਲ ਬਾਈ ਇੰਜਣ ਦੇ ਉੱਪਰ, ਪਿਸਟਾਂ ਦੇ ਉੱਪਰ ਡੀਜ਼ਲ ਸਪਰੇਅ ਕਰਦੇ ਨੇ, ਠੀਕ ਹੈ ਜੀ। ਬਾਕੀ ਤਕਨੀਕ ਵਧੀਆ ਬਾਈ ਸੀ ਆਰ ਡੀ ਇੰਜਣਾਂ ਦੀ, ਕੋਈ ਡਰਨ ਦੀ ਲੋੜ ਨਹੀਂ ਹੈਗੀ। ਇਹ ਇੰਜਣ ਬਹੁਤ ਵਧੀਆ ਚੱਲਣਗੇ, ਲੰਬਾ ਸਮਾਂ ਲਾਈਫ ਟਾਈਮ ਇੰਜਣ ਚੱਲਣਗੇ, ਚੱਲੂਗੇ ਇਹ। ਬਾਕੀ ਆਹ ਜੁਗਾੜ ਲਾਇਆ ਹੋਇਆ ਬਾਈ ਇੱਧਰ ਧੂੰਏ ਵਾਲਾ, ਇਹਨੇ ਧੂੰਆਂ ਖਤਮ ਕਰਨਾ ਜਿਹੜੀ ਚੀਜ਼ ਨੇ। ਆਹ ਦੇਖੋ, ਇਹ ਵੀ ਖਾਸੀ ਮਹਿੰਗੀ ਆਈਟਮ ਹੈ ਜਿਹੜਾ ਉੱਪਰ ਲੱਗਿਆ ਹੋਇਆ। ਇਹਨੇ ਧੂੰਏ ਨੂੰ ਖਤਮ ਕਰਕੇ ਇੱਥੇ ਨੂੰ ਸਿਰਫ ਇਹਨੇ ਸਲਾਂਸਰ ਵਿੱਚ ਨੂੰ ਸਿਰਫ ਇੱਕ ਤਰ੍ਹਾਂ ਦੀ ਭਾਫ ਹੀ ਕੱਢਣੀ ਆ, ਠੀਕ ਹੈ ਜੀ। ਤਾਂ ਹੀ ਆਪਾਂ ਇਹ ਟਰੈਕਟਰ ਇਸੇ ਤਕਨੀਕ ਨਾਲ ਤਿਆਰ ਕਰੇ ਨੇ ਵੀ ਇਹ ਪੋਲਿਊਸ਼ਨ ਘੱਟ ਕਰਨ। ਬਾਕੀ ਚਲੋ ਬਾਈ ਜੇ ਗੱਲ ਕਰੀਏ ਪ੍ਰਦੂਸ਼ਣ ਦੀ ਤਾਂ ਉਹ ਤਾਂ ਬਹੁਤ ਚੀਜ਼ਾਂ ਦੇ ਹੁੰਦਾ ਹੈ, ਹੁਣ ਇੰਨੀ ਮਸ਼ੀਨਰੀ ਆ, ਫੈਕਟਰੀਆਂ ਚੱਲਦਾ ਧੂੰਆਂ, ਪਰ ਚਲੋ ਜਿੱਕਣਾ ਹੁਣ ਗੌਰਮੈਂਟ ਦਾ ਚੱਲਣਾ ਉਹਦੇ ਨਾਲ ਚੱਲਣਾ ਪੈਣਾ। ਅਤੇ ਜਾਣੀ ਕਿ ਵੀ ਇਹ ਟਰੈਕਟਰ ਨੂੰ ਬਾਈ ਬਣਾਉਣ 'ਤੇ ਵੀ ਅੱਗੇ ਨਾਲ ਜਿਹੜੇ ਦੂਏ ਟਰੈਕਟਰ ਉਹਦੇ ਨਾਲੋਂ ਇਹਦੇ 'ਤੇ ਖਰਚਾ ਵੱਧ ਆਉਂਦਾ, ਮੈਨੂਫੈਕਚਰਿੰਗ ਇਹਦੀ ਮਹਿੰਗੀ ਪੈਂਦੀ ਆ। ਰੇਟ ਦਾ ਫਿਰ ਵੀ ਚਲੋ ਫਰਕ ਪਿਆ ਮਾੜਾ ਮੋਟਾ ਹੈਗਾ, ਕੋਈ ਬਹੁਤਾ ਜ਼ਿਆਦਾ ਵੀ ਨਹੀਂ ਰੇਟ ਦਾ ਫਰਕ ਹੈਗਾ, ਠੀਕ ਹੈ ਜੀ। ਹੁਣ ਮਹਿੰਦਰਾ ਵੱਲੋਂ ਬਾਈ ਆਹ ਦੇਖੋ ਲਿਖਿਆ ਹੋਇਆ ਸਿਕਸ ਈਅਰ ਵਾਰੰਟੀ, ਛੇ ਸਾਲ ਦੀ ਵਾਰੰਟੀ ਦਿੱਤੀ ਹੋਈ ਹੈ ਬਾਈ ਕੰਪਨੀ ਨੇ ਇਹਦੀ, ਠੀਕ ਆ। ਇਹਦੇ ਬਾਈ ਫਿਊਜ਼ ਬਾਕਸ ਲਾਏ ਹੋਏ ਆ, ਆਹ ਦੇਖੋ ਜੀ, ਇਹਦੇ ਵਿੱਚ ਸਾਰੀ ਫਿਊਜ਼ ਨੇ। ਜੇ ਕੋਈ ਦਿੱਕਤ ਆਉਂਦੀ ਆ, ਤੁਸੀਂ ਜੇ ਕੋਈ ਮਿਸਤਰੀ ਨੇੜੇ ਤੇੜੇ ਨਹੀਂ ਹੈਗਾ ਤਾਂ ਤੁਸੀਂ ਆਪ ਵੀ ਇਹਦਾ ਫਿਊਜ਼ ਕੱਢ ਕੇ ਫਿਊਜ਼ ਲਾ ਸਕਦੇ ਹੋ।
ਬਾਈ ਇਹਨਾਂ ਟਰੈਕਟਰਾਂ ਦੇ ਵਿੱਚ ਜਿਹੜੀਆਂ ਦੋ ਚਾਰ ਗੱਲਾਂ ਧਿਆਨ ਰੱਖਣ ਵਾਲੀਆਂ, ਸਭ ਤੋਂ ਮੇਨ ਚੀਜ਼ ਹੈ ਵੀ ਇਹਦਾ ਇਹਦੇ ਟੈਂਕੀ ਦੇ ਵਿੱਚ ਹਮੇਸ਼ਾ ਤੇਲ ਚੈੱਕ ਕਰਨਾ, ਠੀਕ ਹੈ ਜੀ। ਇਹਨੂੰ ਆਪਾਂ ਨੇ ਕਦੇ ਵੀ ਹਵਾ ਨਹੀਂ ਲੈਣ ਦੇਣੀ, ਠੀਕ ਹੈ, ਕਿਉਂਕਿ ਜੇ ਟਰੈਕਟਰ ਨੇ ਹਵਾ ਲੱਤੀ ਤਾਂ ਨਿਕਲਣ ਦੇ ਵਿੱਚ ਵੀ ਦਿੱਕਤ ਆਉਣੀ ਆ, ਤਾਂ ਟਰੈਕਟਰ ਵਿੱਚ ਵੀ ਕੱਲ੍ਹ ਨੂੰ ਪ੍ਰੋਬਲਮ ਆ ਸਕਦੀ ਹੈ। ਬਹੁਤ ਗੱਲ ਦਾ ਇਹਦਾ ਧਿਆਨ ਰੱਖਣਾ। ਇਹਦੇ ਵਿੱਚ ਹਮੇਸ਼ਾ ਡੀਜ਼ਲ ਪੂਰਾ ਰੱਖਣਾ ਹੀ ਹੈ, ਜਦ ਵੀ ਜਾਣਾ ਹਮੇਸ਼ਾ ਡੀਜ਼ਲ ਚੈੱਕ ਕਰਕੇ ਕਿਤੇ ਵੀ ਖੇਤ ਵੱਲ ਨੂੰ ਫੇਰ ਤੁਰਨਾ, ਠੀਕ ਹੈ ਜੀ। ਬਾਕੀ ਇੱਕ ਹੋਰ ਗੱਲ ਧਿਆਨ ਦੇਣ ਯੋਗ ਹੈ, ਕਦੇ ਵੀ ਆਪਾਂ ਨੇ ਕੋਈ ਵੈਲਡਿੰਗ ਕਰਨੀ ਹੈ, ਕਈ ਵਾਰ ਆਪਾਂ ਕਿਤੇ ਟਾਂਕਾ ਲਵਾਉਣਾ ਹੁੰਦਾ ਜਾਂ ਕੁਛ ਹੈ ਨਾ, ਪੱਤੀ ਕੁਛ ਵੈਲਡ ਕਰਾਉਣੀ ਹੁੰਦੀ ਆ, ਤਾਂ ਹਮੇਸ਼ਾ ਇਹਦੀ ਬੈਟਰੀ ਦੀ ਵਾਇਰ ਖੋਲ੍ਹ ਕੇ ਹੀ ਉਹ ਕਰਨਾ, ਕਿਉਂਕਿ ਸਾਰਾ ਟਰੈਕਟਰ ਇਲੈਕਟ੍ਰੋਨਿਕ ਹੈ ਬਾਈ। ਕੋਈ ਵੀ ਕਿਤੇ ਸ਼ਾਰਟ ਸਰਕਟ ਹੋ ਗਿਆ ਤਾਂ ਟਰੈਕਟਰ ਨੂੰ ਅੱਗ ਤੱਕ ਵੀ ਲੱਗ ਸਕਦੀ ਹੈ, ਕਿਉਂਕਿ ਸਾਰਾ ਸਿਸਟਮ ਹਰੇਕ ਚੀਜ਼ ਨਾਲ ਵਾਇਰਿੰਗ ਜੁੜੀ ਹੋਈ ਹੈ, ਠੀਕ ਹੈ ਜੀ। ਆ ਇਹਦਾ ਮੇਨ ਹੈ ਸਾਰਾ ਜਿਹੜਾ ਸਰਕਟ ਲੱਗਿਆ ਹੋਇਆ। ਇਹ ਤੋਂ ਇਲਾਵਾ ਇੱਕ ਇਹਨੂੰ ਦੂਜਾ ਵੀ ਲੱਗਦਾ ਬਾਈ ਸਕੈਨਰ, ਇਹਦੇ ਵਿੱਚ ਜੇ ਕੋਈ ਬੜੀ ਦਿੱਕਤ ਆਉਂਦੀ ਹੈ, ਪ੍ਰੋਬਲਮ, ਤਾਂ ਇਹਦਾ ਕੋਡ ਕੋਡ ਲੱਭਣਾ ਪੈਂਦਾ, ਕੋਡ ਲੱਭ ਕੇ ਹੀ ਇਹਦੇ ਚੀਜ਼ ਦਾ ਦਿੱਕਤ ਦਾ ਪਤਾ ਲੱਗਦਾ, ਠੀਕ ਹੈ ਜੀ। ਬਾਕੀ ਚਲੋ ਬਾਈ ਤਕਨੀਕ ਹੈ, ਜੇ ਸਾਲ ਡੇਢ ਸਾਲ ਹੋਇਆ ਟਰੈਕਟਰ ਆਏ ਨੂੰ, ਹੌਲੀ ਹੌਲੀ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ ਟਰੈਕਟਰਾਂ ਦਾ ਵੀ ਕਿੱਦਾਂ ਦਾ ਰਿਸਪੌਂਸ ਆ। ਪਰ ਕੰਪਨੀਆਂ ਬਾਈ ਦੁਬਾਰਾ ਲਾਇਓ ਮਾੜਾ ਲਾਇਓ ਮਾੜਾ ਜਿਹਾ ਜੀ। ਬਾਈ ਜੀ ਕਿੰਨਾ ਟਾਈਮ ਹੋ ਗਿਆ ਟਰੈਕਟਰ ਲਏ ਨੂੰ ਇਹਨੂੰ?
ਇਹਨੂੰ ਲਏ ਨੂੰ ਹੋ ਗਏ ਵੀਰੇ ਤੀਹ ਮਹੀਨੇ ਲਿਆ।
ਤੀਏ ਮਹੀਨੇ ਲਿਆ, ਠੀਕ ਹੈ ਜੀ।
ਕੰਮ ਖਾਸਾ ਆਪਣਾ ਕੰਮ ਕਰਕੇ ਥੋੜਾ ਜਿਹਾ ਲੱਗ ਗਿਆ।
ਅੱਛਾ ਜੀ, ਠੀਕ ਆ। ਆਓ ਥੋੜ੍ਹਾ ਲਿਬੜਿਆ ਤਿਬੜਿਆ ਜਾ, ਠੀਕ ਆ, ਠੀਕ ਆ ਬਾਈ।
ਹੁਣ ਖੇਤ ਕਰਨਾ ਜਾ ਕੇ।
ਕਿੱਦਾਂ ਬਾਈ ਦਾ ਡੀਜ਼ਲ ਖਰਚਾ ਤੁਸੀਂ ਪਹਿਲਾਂ ਦੂਆ ਵੀ ਚਲਾਇਆ, ਮਤਲਬ ਕਿ ਜਾਇਜ਼ ਆ ਦੂਏ ਨਾਲੋਂ?
ਡੀਜ਼ਲ ਖਰਚਾ ਵੀ ਪੰਜ ਕੁ ਲੀਟਰ ਹੈ ਇਹਦਾ। ਜਾਇਜ਼ ਆ ਬਿਲਕੁਲ।
ਠੀਕ ਆ। ਡੀਜ਼ਲ ਖਰਚਾ ਬਾਈ ਕਹਿੰਦਾ ਦੂਏ ਨਾਲੋਂ ਇਹਦਾ ਜਾਇਜ਼ ਆ। ਬਾਕੀ ਜਿਹੜੇ ਇਹਦੇ ਵਿੱਚ ਦੂਜੇ ਮੋਡ ਵੀ ਹੈਗੇ ਨੇ ਬਾਈ, ਇਹਨੂੰ ਮੋਡ ਵੀ ਹੈਗੇ ਹੈ ਨਾ ਦੂਜੇ, ਉਹ ਹੈਗੇ ਪਰਲੇ ਪਰਲੇ ਪਾਸੇ ਮੋਡ ਹੈਗੇ, ਪਰਲੇ ਪਾਸੇ ਮੋਡ ਲੱਗੇ ਹੋਏ ਆ ਇਹਨੂੰ। ਠੀਕ ਆ ਬਾਈ। ਤੇ ਬਾਈ ਇਹ ਗੱਲਾਂ ਮੈਂ ਜਿੰਨੇ ਵੀ ਮੈਨੂੰ ਆਪਣੇ ਬੰਦੇ ਹੈਗੇ ਆ ਜਿਹਨਾਂ ਸੀ ਆਰ ਡੀ ਟਰੈਕਟਰ, ਉਹ ਇਹ ਇਹ ਗੱਲ ਸਾਰਿਆਂ ਨੇ ਕਹੀ ਆ ਵੀ ਡੀਜ਼ਲ ਖਰਚੇ ਦਾ ਫਰਕ ਹੈਗਾ ਏ, ਵੀ ਡੀਜ਼ਲ ਘੱਟ ਖਾਂਦੇ ਨੇ ਇਹ, ਠੀਕ ਨਹੀਂ। ਬਾਕੀ ਬਾਈ ਕਿਸੇ ਦਿਨ ਆਪ ਚਲਾਉਂਗੇ ਫੇਰ ਤੁਹਾਨੂੰ ਦਊਂਗੇ ਅਸਲੀ ਰਿਵਿਊ ਵੀ ਕਿਆ ਹਿਸਾਬ ਕਿਤਾਬ ਹੈ। ਪਰ ਜਿੰਨੇ ਵੀ ਵੀਰਾਂ ਨੇ ਦੱਸਿਆ ਸਭ ਨੇ ਐਂ ਕਿਹਾ ਵੀ ਡੀਜ਼ਲ ਖਰਚਾ ਇਹਨਾਂ ਦਾ ਜਾਇਜ਼ ਹੈ।
ਤੂੰ ਹੈਗਾ ਪੱਚੀ ਤੀਹ ਕਿਲੋਮੀਟਰ
ਤੇ ਲੋ ਜੀ ਬਾਈ ਚੱਲਿਆ ਆਪਣਾ ਸੁਪਰ ਸੀਡਰ ਪਹਿਲਾ।
ਪਹਿਲਾ ਸੁਪਰ ਸੀਡਰ ਜਿਹੜਾ ਚੱਲਿਆ ਅੱਜ ਸਿੰਗਲ ਦੇਣਾ।
ਹਾਂ ਦੱਸਤਾ ਵੀਰੇ, ਦੱਸਤਾ।
ਹਾਂ,
ਸ਼ੁਰੂਆਤ ਕਰਤੀ ਬਾਈ ਰੋਪੜ ਵਾਲਿਆਂ ਨੇ, ਹੁਣ ਦੋ ਤਿੰਨ ਬੁੱਕ ਹੋ ਰਹੇ ਇਹਨਾਂ ਦੇ, ਸਾਈਆਂ ਵਧਾਈਆਂ ਆ ਗਈਆਂ, ਦੇ ਦੇਣਾ ਇਹਨਾਂ ਨੇ ਦੋ ਚਾਰ ਦਿਨ ਦੇ ਵਿੱਚ ਵਿੱਚ। ਠੀਕ ਆ ਸੱਬੇ ਬਾਈ ਨਾ।
ਹੋਰ ਜੱਗੂ, ਹੁਣ ਜਾਣੇ ਬਾਈ, ਦੋ ਹੋਰ ਜਾਣੇ ਆ, ਬਸ ਲੱਗੇ ਉਹਨਾਂ ਨੂੰ ਤਿਆਰ ਕਰਨ ਹੁਣ।
ਹੋਰ ਬਾਈ? ਹਾਂ ਠੀਕ ਆ,
ਹੁਣ ਸੀਜ਼ਨ ਆਪਣਾ ਆ ਹੀ ਗਿਆ,
ਠੀਕ ਆ ਬਾਈ। ਆਹੀ ਟਾਈਮ ਆ ਬਾਈ ਸਭੇ ਤੁਹਾਡਾ ਤਾਂ ਸੀਜ਼ਨ ਹੀ ਹੁੰਦਾ, ਉਹ ਵੀ ਹੁਣ ਕਿਉਂਕਿ ਨਵਾਂ ਮਹਿੰਗਾ ਇਹ ਇਹ ਵੀ ਜ਼ਿਮੀਂਦਾਰ ਸਿਰਫ ਸਬਸਿਡੀਆਂ ਕਰਕੇ ਲੈ ਲੈ ਲੈਣੇ ਇਹਨੂੰ, ਹਨਾ।
ਸੀਜ਼ਨ ਹੀ ਹੁੰਦਾ ਹੁਣ। ਹੋਰ ਤਾਂ ਸਬਸਿਡੀਆਂ ਕਰਕੇ ਬੰਦਾ ਲੈ ਲੈਂਦਾ ਅਗਲਾ। ਹਾਂ,
ਹਾਂ ਉਹੀ ਗੱਲ ਆ। ਠੀਕ ਆ, ਠੀਕ ਆ, ਚਲੋ ਵਧੀਆ ਬਾਈ, ਬੰਦੇ ਕਰਦੇ ਖੁਸ਼ ਬਾਈ ਉਹਦੇ।
ਠੀਕ ਆ, ਵਧੀਆ ਬਾਈ। ਬੰਦੇ ਨੇ ਟਰੈਕਟਰ ਵੀ ਭੈਣ ਚੋਦ ਉਹ ਤੁਹਾਡੇ ਵਾਲਾ ਲੈਣ ਆਇਆ ਤਾ, ਕਿਸਮਤ ਹੁੰਦੀ ਬੰਦੇ ਦੀ।
ਅੱਛਾ, ਉਹੀ ਗੱਲ ਆ।
ਦਸ ਲੱਖ ਮੰਗਦੇ ਕਹਿੰਦੇ ਉਹਦਾ ਪਰਲੇ ਦਾ।
ਕਿਹੜੇ ਦਾ? ਅੱਛਾ,
ਕਹਿੰਦਾ ਮੈਂ ਨੌ ਚਾਲੀ ਦਸ ਚਾਲੀ ਦਾ ਲਿਆ ਕਹਿੰਦਾ ਨਵਾਂ।
ਦਸ ਚਾਲੀ ਦਾ।
ਹਾਂ, ਉਹ ਸਾਢੇ ਨੌ ਪਤਾ ਨਹੀਂ ਕਿੰਨਾ ਮੰਗਦੇ ਤੇ।
ਹਾਂ, ਇੰਨੇ ਦੱਸਿਆ ਹਵੇ। ਮੱਥਾ ਟੇਕਦੇ ਹੁਣ ਬਾਈ, ਚਲੇ ਗਿਆ
ਮੱਥਾ ਟੇਕਦਾ ਬਾਈ। ਨਹੀਂ ਨਹੀਂ ਲੱਗਦਾ ਨਹੀਂ
ਤਬੇ। ਮੂਹਰੇ ਤੇ ਫੋਰ ਵੀਲ ਭਾਰੇ ਉੱਠਦੇ ਨਹੀਂ ਹੈਗੇ, ਟੂ ਵੀਲ ਬਹੁਤ ਛਾਲਾਂ ਮਾਰਦੇ ਹਨਾ।
ਨਾ ਨਾ। ਉਹ ਤਾਂ
ਟੂ ਵੀਲ ਤਾਂ ਉਹੀ ਉੱਬੜੀ ਜਾਂਦੇ ਬਿਨਾਂ ਗੱਲ ਤੇ, ਮੈਂ ਦੇਖਿਆ।
ਬੁਰੀ ਜਾਂਦੇ। ਉਹ ਟਰੈਕਟਰ ਹੈ ਬਾਈ ਦੀ ਰੂਹ ਤੂੰ ਅਜੇ ਵੀ ਹਟਦਾ ਨਹੀਂ, ਕਹਿੰਦਾ ਮੇਰੀ ਸਲਾਹ ਏ।
ਅੱਛਾ,
ਉਹ ਜਿਹੜਾ ਥੋੜਾ ਪਰਾਂ ਖੜਿਆ ਫੋਰ ਬਾਈ ਫੋਰ ਵੀ ਸਲਾਹ ਹਜੇ ਲੈਣ ਦੀ ਸੋਨਾਲੀਕਾ।
ਸੋ ਸੋਨਾਲੀਕਾ ਕੋਈ ਗੱਲ ਨਹੀਂ, ਦੇ ਦੇਣਾ ਆਪਾਂ ਨੇ ਸਭੇ।
ਇਹਨੇ ਮੈਨੂੰ ਲੱਗ ਇਹਨੇ ਮੈਨੂੰ ਲੱਗਦੀ ਉਹ ਕਰਨਾ ਯਾਰ, ਬੇਲਰ ਵੀ ਭਰਿਆ ਵਾ ਮੈਨੂੰ ਲੱਗਦੀ ਇਹਦਾ।
ਸਭੇ ਪੰਜ ਮੰਗਾ ਲਏ ਸੁਪਰ ਸੀਡਰ ਬਾਈ, ਹੋਰ ਆ ਜਾਣੇ ਇਹਨਾਂ ਕੋਲ ਜਿਹਨੇ ਵੀ ਹੈਂ।
ਆਪਣੇ ਕੋਲ ਆਏ ਪਏ ਉੱਥੇ ਮਾਛੀ ਬੜੇ ਆਏ ਪਏ ਆ, ਇੱਕ ਹੋਰ ਆ ਜਾਣਾ।
ਠੀਕ ਆ ਬਾਈ। ਤੇ ਬਾਈ ਵੈਸੇ ਸਭੇ ਬਵੰਜਾ ਹਜੇ ਹੋਰ ਨਿਕਲਣਗੀਆਂ ਸਭੇ।
ਬਵੰਜਾ ਸਬਸਿਡੀਆਂ ਬਈ। ਹਾਂ, ਹਜੇ ਨਿਕਲਣੀ ਨਹੀਂ ਉਹ ਲੱਗ ਜਿਹੜੇ ਬਵੰਜਾ ਦਾ ਦੇਣੇ ਆ ਹੁਣ ਅਸੀਂ।
ਬਾਕੀ ਬਾਈ ਗੱਲ ਆਏ ਆ, ਗੱਲ ਬਾਈ ਆਏ ਆ, ਚੀਜ਼ਾਂ ਸਾਰੀਆਂ ਵਧੀਆ, ਸੁਪਰ ਸੀਡਰ ਆਪਾਂ ਕਿਸੇ ਵੀ ਰੋਟਾਵੇਟਰ ਸਾਰੇ ਵਧੀਆ ਆਪਣੀ ਆਪਣੀ ਜਗ੍ਹਾ। ਬਾਕੀ ਹਰੇਕ ਦਾ ਆਪਣਾ ਆਪਣਾ ਮਨ ਹੁੰਦਾ ਬਾਈ ਜਿਹਨੇ ਜਿਹੜਾ ਲੈਣਾ। ਇੱਕ ਸਾਡਾ ਬਾਈ ਆ ਗਿਆ ਜੌਂਡੀਅਰ ਵਾਲਾ।
ਉਹ ਜੱਗੂ ਭਾਜੀ।
ਵਧੀਆ ਮਹਾਰਾਜ, ਠੀਕ ਹੈ ਜੀ।
ਹਾਂਜੀ ਵਧੀਆ ਭਾਜੀ ਵਧੀਆ।
ਇਹ ਆਪਣਾ ਬਾਈ ਸਬਸਕ੍ਰਾਈਬਰ ਆ ਬਾਈ?
ਹਾਂਜੀ ਵੀਰ ਹਾਂਜੀ।
ਕਾਹਦੇ ਕਾਹਦੇ ਸਬਸਕ੍ਰਾਈਬ ਕਰਦਾ ਬਾਈ?
ਬਾਬਾ ਜਿੰਨੇ ਤੇਰੇ ਲਿੰਕ ਸਾਰੇ ਫੋਲੋ ਕਰੇ ਹੋਏ ਜੀ ਮੈਂ।
ਠੀਕ ਆ ਬਾਈ,
ਵੀਡੀਓ ਥੋੜੀ ਵਧੀਆ ਲੱਗਦੀ ਹੈ ਵੀਰ, ਨਾਲ ਨੌਲੇਜ ਆਈ ਜਾਂਦੀ ਬੰਦੇ ਨੂੰ।
ਠੀਕ ਠੀਕ ਆ ਬਾਈ। ਬਾਈ ਨੂੰ ਟਰੈਕਟਰ ਤੋਂ ਆਇਆ ਜੌਂਡੀਅਰ ਕਿਵੇਂ ਬਾਈ, ਠੀਕ ਆ?
ਜੌਂਡੀ ਵੀਰੇ ਵਧੀਆ ਯਾਰ, ਵਧੀਆ ਚੱਲਦਾ ਬਾਬੇ ਦੀ ਮਿਹਰ ਨਾਲ।
ਠੀਕ ਆ। ਇਹ ਆ ਵੀ ਡੀਲੇ ਦਾ ਬਾਈ।
ਹਾਂਜੀ ਵਧੀਆ ਵੱਡੀ।
ਇਹਨੇ ਮੁੰਡਾ ਕਹਿੰਦਾ ਬਾਈ ਜੌਂਡੀਅਰ ਲੈਣਾ ਤਾਂ ਇਹਨੇ, ਹੋਰ ਕਹਿੰਦਾ ਕੋਈ ਟਰੈਕਟਰ ਮੈਂ ਲੈਣਾ ਹਨਾ।
ਲੈਣਾ ਹਾਂਜੀ, ਜੌਂਡੀ ਲੈਣਾ ਜੀ, ਇੱਕ ਹੋਰ ਲੈਣਾ ਜੀ ਹੁਣ।
ਜੌਂਡੀਅਰ ਹੋਰ ਲੈਣਾ, ਚੱਲਦਾ ਹੀ ਲੈਣਾ, ਨਵਾਂ ਲੈਣਾ, ਚੱਲਦਾ ਦਵਾ ਦਨੇ, ਏਡੀ ਕਿਹੜੀ ਗੱਲ।
ਹਾਂਜੀ। ਨਹੀਂ ਨਵਾਂ ਲੈਣਾ ਜੀ ਹੁਣ। ਨਹੀਂ ਨਵਾਂ ਲੈਣਾ ਜੀ ਹੁਣ ਤਾਂ ਕੈਸ਼।
ਅੱਛਾ, ਪੈਸੇ ਮੈਨੂੰ ਲੱਗਦਾ ਜ਼ਿਆਦਾ ਆਏ ਹੋਏ ਆ, ਆ ਗਏ ਹੈਂ।
ਹਾਂਜੀ। ਪੈਸੇ ਹੁਣ ਜ਼ਿਆਦਾ ਆ ਗਏ ਬਾਬੇ ਦੀ ਮਿਹਰ ਨਾਲ। ਹਾਂਜੀ ਆ ਗਏ।
ਠੀਕ ਆ ਠੀਕ ਆ ਠੀਕ ਆ। ਇਹ ਬਾਈ ਹੈਪੀ ਬਾਈ ਦੇ ਪਿੰਡ ਦਾ ਹੀ ਬਾਈ
ਹਾਂਜੀ ਮੇਰੇ ਚਾਚੇ ਦਾ ਮੁੰਡਾ ਹੀ ਹੈ।
ਇਹ? ਬਾਈ ਜਿਹੜਾ ਹੈਪੀ ਆ ਮੁੰਡਾ ਜੌਂਡੀ, ਉਹਦਾ ਚਾਚੇ ਦੇ ਮੁੰਡਾ ਇਹ। ਠੀਕ ਆ। ਬਾਕੀ ਹੋਰ ਨਵੀਂ ਤਾਜੀ ਕਿਆ ਚੱਕੀ ਫਿਰਦਾ?
ਇਹ ਵੀਰ ਇੱਕ ਬੁਲਟ ਆ ਗਿਆ ਯਾਰ, ਬੁਲਟ ਕਰਨਾ ਤਿਆਰ, ਬਾਹਰ ਭੇਜਣਾ ਐਮਰਜੈਂਸੀ।
ਅੱਛਾ ਬਾਈ, ਇਹ ਬੰਦੇ ਸਾਡੇ ਗੁੜ ਦਾ ਕੰਮ ਵੀ ਕਰਦੇ ਆ, ਔਰਗੈਨਿਕ ਗੁੜ ਤਿਆਰ ਕਰਦਾ।
ਹਾਂਜੀ।
ਔਰਗੈਨਿਕ ਕਰਦੇ ਤਿਆਰ, ਔਰਗੈਨਿਕ ਗੁੜ ਤਿਆਰ ਕਰਦੇ ਨੇ।
ਹਾਂਜੀ ਵੀਰ ਹਾਂਜੀ।
ਹੁਣ ਤਾਂ ਵੈਸੇ ਹੈ ਨਹੀਂ, ਹੁਣ ਤਾਂ ਮੁੱਕ ਲਿਆ ਕੰਮ। ਯਾਨੀ ਕਿ ਜੇ ਕਿਸੇ ਵੀਰ ਨੇ ਔਰਗੈਨਿਕ ਗੁੜ ਲੈਣਾ ਇਹਨਾਂ ਤੋਂ, ਵਧੀਆ ਆਪਣਾ ਆਪਣਾ ਹੀ ਗੰਨਾ ਲਾਉਨੇ ਘਰ ਦਾ, ਆਪਣੀ ਘਲਾੜੀ ਹੈ ਹਨਾ।
ਹਾਂਜੀ ਆਪਣੀ ਗਾੜੀ ਆਪੇ ਕੱਢਦੇ ਆ ਜੀ, ਕੋਈ ਬੰਦਾ ਕੋਈ ਨਹੀਂ ਹੈਗਾ।
ਤਾਂ ਸਾਡੇ ਲੋਕਲ ਆ ਰੋਪੜ ਦੇ, ਇਹਨਾਂ ਨਾਲ ਜ਼ਰੂਰ ਕੰਟੈਕਟ ਕਰਿਓ ਬਾਈ ਜਿਹਨੇ ਵੀ ਔਰਗੈਨਿਕ ਗੁੜ ਲੈਣਾ। ਥੋੜ੍ਹਾ ਜਿਹਾ ਰੇਟ ਵਿੱਚ ਮਹਿੰਗਾ ਹੈ ਨਾ ਬਾਈ, ਰੇਟ 'ਚ ਥੋੜ੍ਹਾ ਜਿਹਾ ਮਹਿੰਗਾ ਇਹ ਦੂਏ ਨਾਲੋਂ, ਪਰ ਕੁਆਲਿਟੀ ਇੱਕ ਨੰਬਰ ਮਿਲੂਗੀ ਬਾਈ ਤੁਹਾਨੂੰ।
ਹਾਂਜੀ।
ਠੀਕ ਹੈ, ਜਿੱਦਣ ਚੱਲੂਗੀ ਘਲਾੜੀ ਦੱਸਿਓ, ਉੱਥੇ ਜਾ ਕੇ ਆਪਾਂ ਫਿਰ ਦਿਖਾਉਂਗੇ ਵੀ ਕਿਵੇਂ ਤੁਸੀਂ।
ਨਹੀਂ ਨਹੀਂ ਕੋਈ ਨਾ ਵੀਰ।
ਠੀਕ ਹੈ ਬਾਈ, ਚਲੋ ਠੀਕ ਹੈ ਬਾਈ, ਧੰਨਵਾਦ। ਚਲੋ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਇੱਕ ਗੱਡੀ ਦਿਖਾਉਣੀ ਹੈ ਜੀ, ਕਰੂਜ਼ ਹੈ ਇਹ ਸ਼ੈਵਰਲੈਟ ਵਾਲਿਆਂ ਦੀ। ਤੇ ਬਹੁਤ ਗੱਡੀ ਕਿਸੇ ਟਾਈਮ ਮਸ਼ਹੂਰ ਸੀ, ਹੁਣ ਥੋੜ੍ਹਾ ਜਿਹਾ ਕਰੇਜ ਘੱਟ ਗਿਆ ਬੇਸ਼ੱਕ ਗੱਡੀ ਦਾ। ਹੈਰੀ ਆ ਜਾ ਵੀਰੇ, ਮਾੜਾ ਦੱਸ ਦੇ ਗੱਡੀ ਬਾਰੇ।
ਗੱਡੀ ਆਪਣੇ ਸਮਝ ਲਓ ਰਿਸ਼ਤੇਦਾਰ ਕੋਲੇ ਆ, ਘਰੇ ਆ ਗੱਡੀ। ਕਿਆ ਹਾਲ ਆ ਵੀਰ? ਹੋਰ ਠੀਕ ਆ?
ਹਾਂਜੀ,
ਕਿਹੜਾ ਮਾਡਲ ਆ ਬਾਈ ਕਾਰ ਇਹ?
ਤੇਰਾਂ ਮਾਡਲ ਹੈ,
ਤੇਰਾਂ ਮਾਡਲ, ਠੀਕ ਆ। ਤੇ ਗੱਡੀ ਜੈਨੂਨ ਆ ਸਾਰੀ?
ਸਾਰੀ ਜੈਨੂਇਨ, ਆਟੋਮੈਟਿਕ ਆ, ਆਡੀ ਇੰਜਨ
ਠੀਕ ਆ। ਆਟੋਮੈਟਿਕ ਆ। ਅੱਛਾ, ਠੀਕ ਆ ਬਾਈ। ਇਹਦੇ ਬਾਰੇ ਦਾ ਨੌਲੇਜ ਹੈ ਨਹੀਂ, ਟਰੈਕਟਰਾਂ ਬਾਰੇ ਤਾਂ ਪਤਾ ਸਾਨੂੰ, ਹੁਣ ਗੱਡੀ ਬਾਰੇ ਨਹੀਂ ਪਤਾ ਹੈ ਇੰਨਾ। ਬਾਈ ਨੰਬਰ ਵੀ ਕਹਿੰਦੇ ਵੀ ਆਈ ਪੀ ਆ, ਹੈ?
ਨੰਬਰ ਵੀ ਆਈ
ਵੀ ਆਈ ਪੀ ਨੰਬਰ ਆ ਬਾਈ, ਪੀ ਬੀ ਉਨੱਤੀ
ਜ਼ੀਰੋ ਜ਼ੀਰੋ ਗਿਆਰਾਂ।
ਜ਼ੀਰੋ ਜ਼ੀਰੋ ਗਿਆਰਾਂ।
ਫੋਨ ਤੇ ਚੱਕ ਕੇ ਦਿਖਾ
ਨੰਬਰ ਕਿੱਥੇ ਦਾ ਹੋਇਆ ਉਨੱਤੀ ਬਾਈ ਇਹ?
ਮੋਗੇ ਦਾ ਨੰਬਰ ਹੈ ਬਾਈ।
ਮੋਗੇ ਦਾ ਨੰਬਰ ਆ ਬਾਈ ਪੀ ਬੀ ਉਨੱਤੀ। ਠੀਕ ਆ।
ਆਡੀ ਇੰਜਨ ਨਾਲੇ ਟੌਪ ਮਾਡਲ
ਰੰਗ ਦਾ ਬਾਈ ਬਾਕੀ ਬੌਂਡ ਬੂੰਡ ਦਾ ਸਾਰਾ ਕੁਝ ਨਾਲ ਦਾ ਹੀ ਆ, ਲਾਈਟਾਂ ਵੀ ਨਾਲ ਦੀਆਂ ਗੱਡੀ ਦੀਆਂ। ਠੀਕ ਆ।
ਹਾਂ ਨਾ,
ਲੈ ਜੀ ਬਾਈ, ਇੰਜਣੇ ਬਹੁਤ ਤਕੜਾ ਗੱਡੀ ਦਾ
ਆਡੀ ਇੰਜਣ,
ਟੌਪ ਮਾਡਲ ਆ,
ਹੈ।
ਟੌਪ ਮਾਡਲ ਆਡੀ ਦਾ ਇੰਜਣ ਹੈ ਇਹਦਾ।
ਟੌਪ ਮਾਡਲ ਹੈ ਜਿਹਦਾ।
ਠੀਕ ਆ, ਟਰਬੋ ਇੰਜਣ ਚ ਹੈ।
ਹਾਂ, ਟਰਬੋ ਆ,
ਠੀਕ ਆ। ਬਾਕੀ ਉਦਾਂ ਠੀਕ ਹੈ ਇੰਜਣ ਉਂਜਣ ਓਕੇ ਆ?
ਓਕੇ ਓਕੇ, ਆਟੋਮੈਟਿਕ ਗੱਡੀ ਹੈ।
ਐਨ ਓਕੇ, ਸਾਰੀ ਰੀਜਨਲ ਆ ਗੱਡੀ ਦੇ।
ਠੀਕ ਆ,
ਕਿਸੇ ਤੇ ਵੀ ਇੱਕ ਇੱਕ ਬੰਪਰ ਪੇਂਟ ਆ, ਉਹ ਤਾਂ ਚਲੋ ਸਾਰੀਆਂ ਦੇ ਹੀ ਹੁੰਦੇ ਆ।
ਠੀਕ ਆ ਬਾਈ। ਬਾਕੀ ਮਾੜਾ ਮੋਟਾ ਬੰਪਰ ਸ਼ੰਪਰ ਪੇਂਟ ਹੋ ਸਕਦਾ, ਬਾਕੀ ਗੱਡੀ ਜੈਨੂਅਨ ਆ ਸਾਰੀ।
ਵਿੱਚ ਜਮਾ ਓਕੇ ਆ, ਸਕਰੀਨ ਲੱਗੀ ਹੋਈ ਆ,
ਬਾਈ ਵਿੱਚ ਤੇ ਗੱਡੀ ਬੜੀ ਘੈਂਟ ਆ ਯਾਰ। ਲੋ ਜੀ, ਵਿੱਚੋਂ ਗੱਡੀ ਪੂਰੀ ਸਾਫ਼ ਐਨ ਓਕੇ।
ਸੱਤਰ ਮੈਟ ਆ।
ਠੀਕ ਹੈ ਜੀ। ਲੋ ਜੀ। ਤੇ ਬਾਕੀ ਹੁਣ ਰੇਟ ਰੂਟ ਕਿੰਨਾ ਵੀਰੇ ਇਹਦਾ?
ਇਹ ਸਾਢੇ ਤਿੰਨ ਡਿਮਾਂਡ ਹੈ।
ਡਿਮਾਂਡ ਬਾਈ ਸਾਢੇ ਤਿੰਨ ਦੀ ਕਰਦੇ ਆ, ਬਾਕੀ ਕਿਸੇ ਨੂੰ ਪਸੰਦ ਹੋਈ ਆ ਕੇ ਦੇਖ ਲਿਓ, ਬਾਕੀ ਮੌਕੇ ਤੇ ਹੋ ਜਾਊਗਾ ਰੇਟ। ਠੀਕ ਨਹੀਂ ਬਾਈ?
ਹਾਂ,
ਹਾਂ, ਜਾਇਜ਼ ਕਰਕੇ ਦੇ ਦਿਓ।
ਵੀ ਸਾਰੀ ਹਾਂ ਜਾਇਜ਼ ਕਰਕੇ ਦੇਵਾਂਗੇ ਜਿਹੜਾ ਵੀਡੀਓ ਦੇਖ ਕੇ ਆਊਗਾ।
ਹੈਂ? ਹਾਂ ਹਾਂ, ਜਾਇਜ਼ ਕਰਕੇ ਦੇ ਦਿਓ।
ਹਾਂ, ਜਮਾ ਹੀ
ਵੀਰ ਦਾ ਨਾਮ ਲੈ ਕੇ ਆਇਆ ਜਾਇਜ਼ ਜਾਵੇ
ਨਾ ਨਾ, ਕੋਈ ਗੱਲ ਨਹੀਂ ਬਾਈ, ਚਾਹੇ ਕੋਈ ਵੀਡੀਓ ਤੇ ਵੀ ਨਾ ਆਵੇ, ਤੁਸੀਂ ਊਂ ਹੀ ਦੇ ਦਿਓ ਜਾਇਜ਼ ਕਰਕੇ ਜਿਹੜਾ ਵੀ ਆ ਗਿਆ।
ਜਾਇਜ਼ ਹੈ, ਸਾਰੀ ਜੈਨੂਇਨ ਗੱਡੀ ਹੈ, ਜਿੱਥੇ ਮਰਜ਼ੀ ਚੈੱਕ ਕਰਾ ਲਓ।
ਨਾ ਉਂਗੀ ਦੇ ਦਿਓ।
ਠੀਕ ਨਹੀਂ ਬਾਈ? ਹਾਂ, ਤੇ ਬਾਕੀ ਬਾਈ ਤੁਹਾਨੂੰ ਆਪੇ ਵੀਡੀਓ ਮੈਂ ਆਪਾਂ ਦਿਖਾਤਾ, ਬਾਕੀ ਆਪਣੀ ਤਸੱਲੀ ਆ ਕੇ ਕਰ ਲਿਓ। ਠੀਕ ਨੇ?
ਗੱਡੀ ਦੇ ਟਾਇਰ ਟੂਰ ਜਮਾ ਨਵੇਂ ਆ।
ਹਾਂ, ਬਾਕੀ ਬਾਈ ਆਪਣੀ ਚੀਜ਼ ਨੂੰ ਹਰੇਕ ਬੰਦਾ ਵਧੀਆ ਕਹਿੰਦਾ, ਚਾਹੇ ਅਸੀਂ ਆ ਜੇ। ਠੀਕ ਨਹੀਂ?
ਹਾਂ ਹਾਂਜੀ ਹਾਂਜੀ,
ਹਾਂ, ਬਣਾ ਕੇ
ਜਿਹਨੇ ਲੈਣੀ ਹੁੰਦੀ ਉਹਨੇ ਉਹਦਾ
ਉਹਨੇ ਪਰਖਣਾ, ਉਹਨੇ ਪਰਖਣਾ।
ਤਸੱਲੀ ਕਰ ਲਿਓ, ਚੈੱਕ ਕਰਕੇ।
ਨਜ਼ਰੀਆ ਅਲੱਗ ਹੁੰਦਾ, ਆਪਣਾ ਨਜ਼ਰੀਆ ਅਲੱਗ ਆ।
ਹਾਂ,
ਹੁਣ ਅਸੀਂ ਆਪਣੇ ਟਰੈਕਟਰ ਨੂੰ ਲੱਖ ਚੰਗਾ, ਲੋਕ ਲੋਕ ਆ ਕੇ ਵੀਹ ਨੁਕਸ ਕੱਢ ਦਿੰਦੇ ਬਾਈ।
ਲੋਕ ਕੱਢ ਦਿੰਦੇ ਆ। ਕੱਢੇ ਦਿੰਦੇ ਆ ਜਿਹਨੇ ਲੈਣੀ ਆ।
ਹੈਂ ਉਰੇ ਬਾਈ ਨਵੇਂ ਟਰੈਕਟਰ 'ਚ ਨੁਕਸ ਕੱਢ ਦਿੰਦੇ ਆ ਕੇ ਤੁਸੀਂ, ਆਹ ਨੁਕਸ ਆ ਟਰੈਕਟਰ 'ਚ। ਠੀਕ ਆ ਬਾਈ, ਦੇਖ ਲਿਓ ਬਾਈ ਕਿਸੇ ਤੇ ਪਸੰਦ ਆਈ। ਠੀਕ ਹੈ ਜੀ। ਲਓ ਜੀ, ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ ਬਾਈ ਜੀ। ਤੇ ਕਿਸੇ ਵੀ ਵੀਰ ਨੇ ਕੋਈ ਟਰੈਕਟਰ ਪੁਰਾਣਾ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰਿਆ ਕਰੋ, ਤੇ ਨੰਬਰ ਥੱਲੇ ਮੈਂਸ਼ਨ ਕਰਾਂਗੇ ਸਕਰੀਨ ਦੇ। ਤੇ ਬਾਈ ਮੈਂ ਵੀਰ ਦਾ ਨੰਬਰ ਬੋਲ ਦੇਣਾ, ਹੈਰੀ ਬਾਈ ਦਾ। ਹੈਰੀ ਬਾਈ ਨੰਬਰ ਬੋਲੀ ਆਪਣਾ।
ਅੱਸੀ ਪੰਜ ਬਿਆਲੀ ਇਕਹੱਤਰ ਅੱਠ ਤਿਹੱਤਰ।
ਅੱਸੀ ਪੰਜ ਸੌ ਬਿਆਲੀ ਇਕਹੱਤਰ ਅੱਠ ਸੌ ਤਿਹੱਤਰ। ਠੀਕ ਹੈ ਬਾਈ, ਆਹ ਨੰਬਰ ਨੋਟ ਕਰ ਲਿਓ ਵੀਰ ਦਾ, ਇਹਦੇ ਨਾਲ ਕੰਟੈਕਟ ਕਰ ਲਿਓ ਕਿਸੇ ਨੇ ਲੈਣੀ ਹੋਈ। ਅੱਜ ਦੇ ਬਲੌਗ 'ਚ ਇੰਨਾ ਹੀ ਬਾਈ। ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ 'ਚ, ਸਾਰਿਆਂ ਦਾ ਧੰਨਵਾਦ।